ਦੂਜੇ ਪਾਸੇ ਗਰਮੀ ਦੇ ਵਿੱਚ ਘਰ 'ਚ 16 ਡਿਗਰੀ ਤੇ AC ਚਲਾਉਣ ਵਾਲੇ ਜੇਕਰ ਤੁਸੀਂ ਹੈਗੇ ਹੋ ਤਾਂ ਫਿਰ ਸਾਵਧਾਨ ਹੋ ਜਾਓ, ਕਿਉਂਕਿ ਨਜ਼ਰ ਹਟੀ ਤਾਂ AC compressor ਫਟਣ ਦੀ ਦੁਰਘਟਨਾ ਘਟੀ ਹੈ। ਫਟ ਗਿਆ। ਦੱਸਦੇ ਕਿ ਜਿਹੜਾ ਇਹ AC ਦਾ compressor ਫਟ ਗਿਆ, ਦੁਕਾਨ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ ਤੇ AC repair ਕਰਨ ਵਾਲੇ ਮਕੈਨਿਕ ਨੇ ਹੱਥ ਜੋੜ ਕੇ ਲੋਕਾਂ ਨੂੰ ਹੁਣ ਅਪੀਲ ਕੀਤੀ ਹੈ। ਮਕੈਨਿਕ ਨੇ ਦਿਖਾਇਆ ਕਿ ਕਿੰਜ compressor ਦੇ ਵਿੱਚ ਨਿਕਲ ਰਿਹਾ ਲਗਾਤਾਰ ਧੂੰਆਂ ਜਿਹੜਾ ਹੈ। AC repairing mechanics ਨੇ ਦੱਸਿਆ ਕਿ ਕਿਉਂ ਜਿਹੜੀ ਇਹ AC compressor ਦੇ ਵਿੱਚ ਅੱਗ ਲੱਗਦੀ ਹੈ ਤੇ ਜੇਕਰ 16 ਡਿਗਰੀ ਤੇ AC ਚਲਾਉਣ ਵਾਲੇ ਹੋ ਤਾਂ ਫਿਰ ਤੁਹਾਡੇ ਲਈ ਖਬਰ ਹੈ। ਦੇਖੋ ਕਿ ਦੁਕਾਨਦਾਰ ਨੇ ਕੀ ਕੁਝ ਕਿਹਾ ਹੈ।
ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ। ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ compressor ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਅਸੀਂ ਜਲਦੀ ਜਲਦੀ ਜਾ ਕੇ ਇਹਨੂੰ AC ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ। ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ AC ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ। AC ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ। ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ। ਜਦੋਂ ਇਹ ਚੋਕ ਹੋ ਜਾਂਦੇ ਨੇ, ਹਵਾ ਕ੍ਰਾਸਿੰਗ ਹੋਣੋਂ ਹਟ ਜਾਂਦੀ ਹੈ, ਲੋਡ ਲੈਣ ਲੱਗਦੇ, ਉਸ ਤੋਂ ਬਾਅਦ ਵੀ ਇਹ ਹਾਦਸੇ ਹੁੰਦੇ ਨੇਗੇ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਆਪਦੇ AC ਜ਼ਿਆਦਾਤਰ ਸਾਹਮਣੇ ਲੱਗੇ ਜਾਣ। ਹਾਈ ਟੈਂਪਰੇਚਰ ਕਾਰਨ ਏਸੀਆਂ ਨੂੰ ਅੱਗ ਲੱਗ ਰਹੀ ਹੈ। ਆਹ ਦੇਖੋ ਬਾਈ, ਅੱਜੇ ਕੇਸ ਆਇਆ bhawanigarh ਦਾ ਇਹ। ਇਹਦੇ ਵਿੱਚੋਂ ਧੂੰਆਂ ਹਾਲੇ ਤੱਕ ਵੀ ਨਿਕਲ ਰਿਹਾ ਹੈਗਾ। compressor ਮੱਚ ਸਕਦਾ ਸੀਗਾ ਇਹਦਾ, ਪਰ ਬਚਤ ਰਹਿ ਗਈ। ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜ਼ਿਆਦਾ, ਗਰਮੀ ਜ਼ਿਆਦਾ ਪੈ ਰਹੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਵੀ ਜਾਂ ਤਾਂ ਆਪਦੇ ਕੋਠਿਆਂ ਦੇ ਉੱਪਰ ਸ਼ੈੱਡ ਪਾ ਸਕਣ ਜਾਂ ਆਪਦੇ ਸਾਹਮਣੇ ਲੱਗਣ।